ਸਹੂਲਤਾਂ ਅ, ਲੈਣੀਆਂ ਪੈਂਦੀਆਂ ਨੇ। ਹਾਂਜੀ ਮਾਤਾ, ਦੱਸੋ ਕੀ ਤੁਹਾਨੂੰ ਸਹੂਲਤਾਂ ਤੋਂ ਵਾਂਝੇ ਹੋ, ਕੀ ਗੱਲਬਾਤ?
ਦਸਤਾਨੇ ਅਸੀਂ ਆਪ ਲੈਂਦੇ ਹਾਂ ਜੀ।
ਚਾਹ ਪਾਣੀ ਆਪਦੇ
ਚਾਹ ਪਾਣੀ ਅਸੀਂ ਆਪ ਪੰਜਾਹ ਪੰਜਾਹ ਰੁਪਏ ਪਾਉਂਦੇ ਹਾਂ ਜੀ।
ਦਾਤੀਆਂ।
ਹਾਂ, ਫਾਸਲੇ ਆਪਦੇ ਆ।
ਅੱਛਾ ਅੱਛਾ, ਤੁਹਾਡਾ
ਹਾਂ, ਹਾਜ਼ਰੀ ਸਾਡੀ ਉਰੇ ਪੈ ਕਿਸੇ ਉੱਥੇ ਜਾਂਦੇ ਹਾਂ।
ਜਿੱਥੇ ਕੰਮ ਜਿੱਥੇ ਕੰਮ ਕਰਦੇ ਆ, ਹਾਜ਼ਰੀ ਉੱਥੇ ਲੱਗਣੀ ਚਾਹੀਦੀ ਹੈ।
ਅਸੀਂ ਨਾ ਖਬਰ ਕਰਦੇ ਜਾਂਦੇ ਹਾਂ, ਫਿਰ ਉਧਰੋਂ ਫਿਰ ਫਿਰ ਇੱਥੇ ਆ ਕੇ ਹਾਜ਼ਰੀ ਲਵਾਉਂਦੇ ਹਾਂ।
ਰੋਟੀ ਟੁੱਕ ਹੋ ਗਿਆ ਜੀ, ਦੇਖ ਲਓ ਆਹ ਸਮਾਨ ਹੋ ਗਿਆ, ਪੱਲੇ ਤਾਂ ਕੁਛ ਨਹੀਂ ਪਤਾ, ਦੋ ਸੌ ਰੁਪਇਆ ਮਸਾ ਪੈਂਦਾ ਗਾ ਗਰੀਬ ਦੇ।
ਅੱਛਾ, ਜਿਹੜੇ ਇਹ ਦਸਤਾਨੇ ਨੇ,
ਇਹ ਪੰਜਾਹ ਪੰਜਾਹ ਦੇ ਆਏ ਨੇ ਜੀ ਆਪਦੇ।
ਇਹ ਦਸਤਾਨੇ ਤੁਸੀਂ ਆਪ ਲਿਆਏ ਹੋ?
ਆਪ
ਆਪਦੇ ਹੈਗੇ।
ਠੀਕ ਹੈ। ਤੇ ਜਿਹੜਾ
ਦਾਤੀਆਂ, ਸਤਾਨੇ, ਤਾਂਸਲੇ।
ਅੱਛਾ, ਜਿਹੜੇ ਤੁਹਾਡਾ, ਹਾਂਜੀ, ਕੀ
ਹਾਂ। ਕੱਲ ਜੀ ਮੇਰੀ ਸੱਸ ਦੇ ਸੱਟ ਵੱਜੀ, ਉਹਦੇ ਗੁੱਟ ਟੁੱਟ ਗਿਆ। ਅਸੀਂ ਆਪਦਾ ਆਪ ਇਲਾਜ ਕਰਾ ਰਹੇ।
ਕਿੱਥੋਂ ਸੱਟ ਲੱਗੀ?
ਉਰੋਂ ਲੱਗੀ, ਉਰੋਂ ਡਿੱਗੀ ਜੀ ਉਹ ਬੱਟਿਆਂ ਤੋਂ।
ਇੱਥੋਂ ਲੱਗੀ ਜੀ, ਕੱਲ ਇੱਥੇ ਡਿੱਗੀ ਹੈ।
ਉਰੋਂ ਕੰਮ ਕਰਦੇ ਹੋ, ਠੀਕ ਹੈ।
ਹਾਂ,
ਪ੍ਰਾਈਵੇਟ ਇਲਾਜ ਕਰਾ ਰਹੇ ਹੋ?
ਨਾ ਜੀ, ਉਹ ਮੇਰੇ ਨਣਦ ਕੋਲੇ ਗਈ ਆ ਹੁਣ।
ਅੱਛਾ ਅੱਛਾ,
ਹਾਂ, ਉਹ ਆਪੇ ਇਲਾਜ ਕਰਵਾ।
ਹਾਂ, ਪ੍ਰਾਈਵੇਟ ਹੈ।
ਠੀਕ ਹੈ।
ਹਾਂ, ਪ੍ਰਾਈਵੇਟ ਹੈ ਜੀ।
ਗੁੱਟ
ਆਹ ਹੱਡੀ ਕਰੈਂਕ ਹੋ ਗਈ।
ਟੁੱਟ ਗਿਆ ਜੀ, ਟੁੱਟ ਗਿਆ ਵਿਚਾਰੀ ਦਾ।
ਨਾਲੇ ਬੜੀ ਜਿੱਥੇ ਅਸੀਂ ਕਿਤੇ ਕੰਮ ਕਰ ਜੇ ਦੂਰ ਪਾਰ ਜਾਂਦੇ ਆਂਗੇ ਤਾਂ ਸਾਡੇ ਵੀ ਕਿਰਾਇਆ ਆਪਦੇ ਪੱਲੋਂ ਪਾਉਣਾ ਪੈਂਦਾ ਗਾ।
ਸੱਟਾਂ ਤੋਂ ਡਿੱਗ ਗਈ।
ਐ ਨਹੀਂ ਪਤਾ ਸਾਡਾ ਡੇਢ ਸੌ ਲੱਗ ਜੇ, ਦੋ ਸੌ ਲੱਗ ਜੇ।
ਕੋਈ ਸਾਧਨ ਲਾਇਆ ਕਰੋ ਦੂਰ ਦੀ ਹੁਣ। ਜਦੋਂ ਹੁਣ ਅਸੀਂ ਇੱਥੋਂ ਜਹਾਜ਼ ਲੈ ਕੇ ਉੱਥੇ ਜਾਣਾ, ਲੀਲੋ ਵਾਲਾ ਜਾਂ ਸੁਨਾਮ ਜਾਂਦੇ ਆ, ਅਸੀਂ ਆਪਦਾ ਕਿਰਾਇਆ ਆਪ ਲਾ ਕੇ ਜਾਂਦੇ ਆ।
ਅਸੀਂ ਆਪ ਕਿਰਾਇਆ ਦਿੰਦੇ ਆ ਸਾਰਾ।
ਅੱਛਾ ਅੱਛਾ, ਵੀ ਕਿਰਾਇਆ ਵੀ ਨਹੀਂ ਤੁਹਾਨੂੰ?
ਹਾਂ, ਨਾ ਕੋਈ ਸਾਧਨ ਲਾਉਣ ਫਿਰ ਸਾਨੂੰ।
ਨਾ ਨਾ ਜੀ, ਕੁਛ ਨਹੀਂ। ਤੁਰ ਕੇ ਜਾਂਦੇ ਆ, ਤੁਰ ਕੇ ਆਉਂਦੇ ਆ।
ਇੱਥੋਂ ਲਾ ਕੇ ਵੇਲਾ ਹਾਜ਼ਰੀ ਉਸ ਲੀਲੋ ਆ ਜਾਂਦੇ, ਉੱਥੋਂ ਫਿਰ ਤੁਰ ਕੇ ਉਰੀ ਆ ਕੇ ਹਾਜ਼ਰੀ, ਫਿਰ ਉਰੀ ਆ ਕੇ ਹਾਜ਼ਰੀ, ਸਵੇਰੇ ਜਾਂਦੇ ਆ।
ਲੀਲੋ ਵਾਲ ਤੋਂ ਉਰੇ ਹਾਜ਼ਰੀ ਲਵਾਉਂਦੇ ਆ ਕੇ, ਸਵੇਰੇ ਜਾਂਦੇ ਆ ਹਾਜ਼ਰੀ ਲਵਾ ਕੇ, ਆ ਕੇ ਅਸੀਂ ਲਵਾਉਂਦੇ ਆ ਹਾਜ਼ਰੀ।
ਕੋਈ ਸੜਕ ਜਾਂਦੇ ਆ ਜੀ, ਕੋਈ ਗੱਡੀ ਦੀ ਲਾਈਨ ਲੈਣ ਜਾਂਦੇ ਆ।
ਕੋਈ ਕਿਵੇਂ ਬਦੀਨਗੀ ਬਹੁਤਾ ਜੀ, ਕੋਈ ਕਿਵੇਂ ਉੱਪਰ ਦੇ, ਕੋਈ ਕਿਵੇਂ ਉੱਪਰ ਦੀ ਆ।
ਠੀਕ ਹੈ। ਦੇਖੋ, ਬੀਬੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਤੁਹਾਨੂੰ ਪਤਾ ਹੀ ਆ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਨੇ, ਉਹਨਾਂ ਨੂੰ ਮੁਸ਼ਕਲਾਂ ਦਾ ਕਿਹੜੀਆਂ-ਕਿਹੜੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਇਸ ਉੱਤੇ ਅਸੀਂ ਡੀਸੀ ਨੂੰ ਮੰਗ ਕਰਦੇ ਆ, ਇੱਥੋਂ ਦੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ, ਅਸੀਂ ਪੰਜਾਬ ਸਰਕਾਰ ਨੂੰ ਮੰਗ ਕਰਦੇ ਆ ਵੀ ਜਿਹੜੀਆਂ ਜਿਹੜੀਆਂ ਸਹੂਲਤਾਂ ਤੋਂ ਸਾਡੇ ਨਰੇਗਾ ਮਜ਼ਦੂਰ ਵਾਂਝੇ ਰਹਿ ਗਏ ਨੇ, ਉਹ ਪੂਰੀਆਂ ਕੀਤੀਆਂ ਜਾਣ, ਉਹ ਲਾਗੂ ਕੀਤੀਆਂ ਜਾਣ। ਜੇ ਤੁਸੀਂ ਲਾਗੂ ਕੀਤੀਆਂ ਹੋਈਆਂ ਨੇ ਤਾਂ ਉਹ ਬਾਹਰ ਕੱਢ ਕੇ ਦਿੱਤੀਆਂ ਜਾਣ ਇਹਨਾਂ ਨੂੰ। ਇਹਨਾਂ ਦੇ ਮਤਲਬ ਕਿ ਜਿਹੜਾ ਪੈਸਾ ਆਉਂਦਾ, ਜਿਹੜੇ ਇਹ ਦੱਸ ਰਹੀਆਂ ਨੇ ਸਹੂਲਤਾਂ, ਉਹ ਕਿੱਥੇ ਜਾਂਦਾ, ਕੌਣ ਉਹਨਾਂ ਨੂੰ ਖਰਚ ਕਰਦਾ ਤੇ ਕਿੱਥੇ ਖਰਚ ਕਰਦਾ। ਸੋ ਇਸ ਉੱਤੇ ਡੀਸੀ ਨੂੰ ਵੀ ਮਿਲਿਆ ਜਾਊਗਾ। ਅ, ਪਿੰਡਾਂ ਪਿੰਡਾਂ ਦੇ ਵਿੱਚ ਮੈਂ ਹੋਰ ਵੀ ਸਾਥੀਆਂ ਨੂੰ ਕਹਿਣਾ ਚਾਹੁੰਦੀ ਆ, ਜੇ ਤੁਹਾਨੂੰ ਵੀ ਕੋਈ ਐਦਾਂ ਦੀਆਂ ਸ- ਅ, ਮਤਲਬ ਕਿ ਆ ਰਹੀਆਂ ਨੇ ਦਿੱਕਤਾਂ ਤਾਂ ਸਾਡੇ ਨਾਲ ਸੰਪਰਕ ਕ- ਕਰੋ। ਮੇਰਾ ਨੰਬਰ ਹੈਗਾ ਬਿਆਸੀ ਅੱਠ ਸੌ ਅਠਤਾਲੀ ਪੱਚੀ ਅੱਠ ਸੌ ਪੈਂਹਠ, ਬਿਆਸੀ ਅੱਠ ਸੌ ਅਠਤਾਲੀ ਪੱਚੀ ਅੱਠ ਸੌ ਪੈਂਹਠ ਤੇ ਤੁਸੀਂ ਕੰਟੈਕਟ ਕਰੋ ਅ, ਨੰਬਰ ਤੇ। ਤੁਹਾਨੂੰ ਸਹੂਲਤਾਂ ਜਿਹੜੀਆਂ ਹੈਗੀਆਂ ਨੇ ਸਾਡੀ ਜਥੇਬੰਦੀ ਵੱਲੋਂ ਦਵਾਈਆਂ ਜਾਣਗੀਆਂ। ਸਾਡੇ ਜਿਹੜੇ ਹੈਗੇ ਨੇ ਵਰਕਰ ਆਉਣਗੇ ਉੱਥੇ, ਜਥੇਬੰਦੀ ਦੇ ਆਗੂ ਆਉਣਗੇ ਉੱਥੇ, ਮੀਟਿੰਗਾਂ ਕਰਨਗੇ, ਤੁਹਾਨੂੰ ਜਿਹੜੀਆਂ ਜਿਹੜੀਆਂ ਸਹੂਲਤਾਂ ਤੁਸੀਂ ਵਾਂਝੇ ਹੋ ਉਹ ਲਾਗੂ ਕਰਾਈਆਂ ਜਾਣਗੀਆਂ। ਜੈ ਭੀਮ, ਜੈ ਭਾਰਤ।